ਹਾਂਜੀ ਦੋਸਤੋ, ਪਸ਼ੂ ਮੰਡੀ ਲੰਬੀ ਢਾਬ ਸ਼੍ਰੀ MUKTSAR ਸਾਹਿਬ ਵਿੱਚ ਖੜੇ ਆ, ਜਿੱਥੇ ਘੋੜਿਆਂ ਦੇ ਨਾਲ ਨਾਲ ਕੁਝ ਕੁੱਤੇ ਵੀ ਆਏ ਆ ਜਿਹੜੇ ਖਿੱਚ ਦਾ ਕੇਂਦਰ ਬਣੇ ਹੋਏ ਆ। ਜਿਹੜੇ ਕੁੱਤੇ ਆ ਸ਼ੇਰ ਟਾਈਪ ਕੁੱਤੇ ਆ, ਜਿਨ੍ਹਾਂ ਦੀ ਹਾਈਟ ਤੇ ਜਿਹੜਾ ਕੱਦ ਕਾਠ ਆ ਘੋੜਿਆਂ ਵਰਗਾ, ਜਾਂ ਕਹਿ ਦਈਏ ਵੱਡੇ ਵੱਡੇ ਜਿਹੜੇ ਇਹ ਸ਼ੇਰਾਂ ਵਰਗਾ ਜਿਹੜਾ ਇਹਨਾਂ ਦਾ ਕੱਦ ਕਾਠ ਆ। ਆਓ ਇਹਨਾਂ ਨਾਲ ਗੱਲ ਵੀ ਕਰਦੇ ਆ, ਜਿਹੜੇ ਮਾਲਕ ਆ ਜਿਹੜੇ ਇਹਨਾਂ ਨੂੰ ਲੈ ਕੇ ਆਏ ਆ, ਗੱਲ ਕਰ ਲੈਂਦੇ ਆ ਵੀ ਕੀ ਕੱਦ ਕਾਠ ਹੈ, ਕੀ ਇਹਨਾਂ ਦੀ ਖੁਰਾਕ ਹੈ, ਸਭ ਜਾਣਦੇ ਆ ਬਾਈ ਹੋਰਾਂ ਨਾਲ ਗੱਲ ਕਰਕੇ। ਆਓ ਇਹਨਾਂ ਨਾਲ ਗੱਲ ਕਰਦੇ ਆ। ਤੋਂ ਪਹਿਲਾਂ ਬਾਈ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, Thank you so much ਬਾਈ।
ਕੀ ਨਾਂ ਜੀ ਆਪਣਾ ਤੇ ਕਿਹੜੇ ਪਿੰਡੋਂ ਆਏ ਹੋ?
ਮੇਰਾ ਨਾਮ ਸੁਬੇਗ ਸਿੰਘ ਬਰਾੜ ਹੈ ਜੀ, ਮੇਰਾ ਪਿੰਡ ਬਰਗਾੜੀ ਹੈ, ਜ਼ਿਲ੍ਹਾ ਫਰੀਦਕੋਟ ਹੈ।
ਬਰਗਾੜੀ, ਜ਼ਿਲ੍ਹਾ ਫਰੀਦਕੋਟ। ਜ਼ਿਲ੍ਹਾ ਫਰੀਦਕੋਟ। ਬਾਈ ਜੀ, ਐਡੀ ਐਡੀ ਹਾਈਟ ਦੇ ਕੁੱਤੇ ਆ ਸ਼ੇਰਾਂ ਵਰਗੇ, ਤੇ ਕਿਹੜੀ ਨਸਲ ਹੈ ਇਹਨਾਂ ਨੂੰ, ਕਿਹੜੀ ਨਸਲ ਵੱਜਦੀ ਹੈ?
ਇਹਨੂੰ ਆਪਣੇ ਗੱਦੀ ਨਸਲ ਕਿਹਾ ਜਾਂਦਾ ਜੀ।
ਠੀਕ ਹੈ ਜੀ।
ਹਿਮਾਲਯਨ ਸ਼ੀਪ ਡੌਗ ਇਹਦਾ ਨਾਮ ਹੈ ਜੀ, ਜਿਹੜਾ ਰਜਿਸਟਰ ਇਹਦਾ ਨੇਮ ਹੈ ਉਹ ਹਿਮਾਲਯਨ ਸ਼ੀਪ ਡੌਗ।
ਅੱਛਾ, ਇਹ ਦੇਖਣ ਨੂੰ ਐਡੇ ਖਤਰਨਾਕ ਲੱਗਦੇ ਆ, ਇਹ ਹੈ ਵਾਕਈ ਇਹ ਇਹਨਾਂ ਦਾ ਬਿਹੇਵੀਅਰ ਵੀ ਖਤਰਨਾਕ ਹੈ ਕਿ ਫੈਮਿਲੀ ਡੌਗ ਹੈ ਜੀ?
ਇਹ ਬਹੁਤ ਹੀ ਇੰਟੈਲੀਜੈਂਟ ਮਤਲਬ ਬਰੀਡ ਹੈ ਜੀ, ਤੇ ਇਹਨਾਂ ਨੂੰ ਬੇਸਿਕਲੀ ਇਹ ਗਾਰਡ ਡੌਗਸ ਹੈ ਜੀ। ਬਹੁਤ ਰਖਵਾਲੀ ਮਤਲਬ ਕਰਨ ਵਾਲੀ ਇੱਕ ਚੰਗੀ ਨਸਲ ਹੈ।
ਅੱਛਾ, ਇਹਨਾਂ ਦਾ ਬਿਹੇਵੀਅਰ ਕਿਵੇਂ, ਮਤਲਬ ਕੋਈ ਘਰੇ ਆ ਜੇ ਪੈਂਦੇ ਆ ਕਿਵੇਂ ਧਿਆਨ ਰੱਖਣਾ ਪੈਂਦਾ?
ਬਿਲਕੁਲ, ਦੇਖੋ ਕੁੱਤੇ ਦਾ ਕੰਮ ਹੀ ਮਤਲਬ ਕੁਦਰਤੀ ਹੈ, ਜੇ ਆਪਾਂ ਉਹਨੂੰ ਰਾਖੀ ਵਾਸਤੇ ਰੱਖਿਆ ਤੇ ਉਹਨੇ ਆਪਦਾ ਰਾਖੀ ਤਾਂ ਮਤਲਬ ਡੌਗਸ ਨੇ ਕਰਨੀ ਹੈ ਨਾ। ਬਾਕੀ ਇਹ ਮਾਲਕ ਲਈ ਬਹੁਤ ਲੋਇਲ ਹੈ, ਬਹੁਤ ਇੰਟੈਲੀਜੈਂਟ ਹੈ, ਮਤਲਬ ਤੁਸੀਂ ਕਹਿ ਲਓ ਵੀ ਮਾਲਕ ਨਾਲ ਬਹੁਤ ਵਫਾਦਾਰ ਨਸਲ ਹੈ।
ਵੈਸੇ ਵਫਾਦਾਰ ਸਾਰੇ ਹੀ ਆ, ਚਲੋ ਇਹ ਐਕਸਟਰਾ ਵਫਾਦਾਰ ਹੈ, ਮਤਲਬ
ਨਹੀਂ ਮਤਲਬ ਦੇਖੋ ਵਫਾਦਾਰ ਆ, ਫਿਰ ਬਰੇਵ ਮਤਲਬ ਦਲੇਰ ਬੜੇ ਹੁੰਦੇ ਆ, ਡਰਦੇ ਨਹੀਂਗੇ।
ਦਲੇਰ ਡੌਗਸ।
ਹਾਂਜੀ,
ਤੇ ਇਹਨਾਂ ਦੀ ਹਾਈਟ ਵਗੈਰਾ ਇੰਨੀ ਉੱਚੀ ਹੁੰਦੀ ਹੈ ਜੀ, ਮਤਲਬ ਕਿੰਨੀ ਕੁ ਹਾਈਟ ਤੱਕ ਇਹ ਵੱਧ ਜਾਂਦੇ ਆ?
ਇਹ ਦੇਖੋ ਆਪਣੇ ਕੋਲ ਡੌਗ ਹੈ ਜੀ, ਉਹ ਆਪਾਂ ਬਠਿੰਡੇ ਡੌਗ ਸ਼ੋਅ ਕਰਵਾਇਆ ਸੀਗਾ। ਉਹ ਬਠਿੰਡੇ ਡੌਗ ਸ਼ੋਅ ਦੇ ਵਿੱਚ ਉਹ ਆਪਾਂ ਉੱਥੇ 21,000 ਰੁਪਇਆ ਇਨਾਮ ਰੱਖਿਆ ਗਿਆ ਸੀਗਾ ਵੀ ਜਿਹੜਾ ਵੀ ਬੰਦਾ ਵੀ ਆਪਣੇ ਆਪ ਦੇ ਡੌਗਸ ਲੈ ਕੇ ਆਊ, ਵੀ ਜਿਹੜਾ ਸਭ ਨਾਲੋਂ ਵੱਡੀ ਹਾਈਟ ਦਾ ਹੋਊਗਾ ਉਹਨੂੰ ਆਪਾਂ 21,000 ਰੁਪਇਆ ਇਨਾਮ ਦੇਵਾਂਗੇ। ਇਹ ਮੇਰੇ ਕੋਲ ਜਿਹੜਾ ਡੌਗ ਹੈ ਇਹ 33.5 ਸਕੇਲ ਵਾਲੀ ਇਹਦੀ ਹਾਈਟ ਦੇ ਵਿੱਚ ਮਤਲਬ ਇਹ ਫਸਟ ਆਇਆ ਸੀਗਾ। ਫੀਮੇਲ ਵੀ ਆਪਣੀ 32 ਇੰਚ ਦੇ ਵਿੱਚ ਫਸਟ ਆਈ ਸੀ ਉੱਥੇ।
ਅੱਛਾ, ਇਹ ਜਿਹੜੇ ਨਾਲ ਦੀ ਬਰੀਡਿੰਗ ਕਰਵਾਉਣ ਇਹ ਡੌਗਸ ਵਗੈਰਾ ਫੋਰ ਸੇਲ ਵਾਸਤੇ ਤੁਸੀਂ ਇੱਥੇ ਮੇਲੇ ਤੇ ਲੈ ਕੇ ਆਏ ਹੋ, ਤੇ ਕੀ ਬੇਸਿਕ ਪ੍ਰਾਈਸ ਵਗੈਰਾ ਹੁੰਦੇ ਆ ਜੀ ਇਹਨਾਂ ਦੇ?
ਹਾਂਜੀ ਹਾਂਜੀ, ਪ੍ਰਾਈਸ ਕੁਆਲਿਟੀ ਦੇ ਹਿਸਾਬ ਨਾਲ ਹੈ। ਤੁਸੀਂ ਆਪਣਾ ਕੰਟੈਕਟ ਨੰਬਰ ਵਗੈਰਾ ਸ਼ੇਅਰ ਕਰ ਦਿਓ, ਤੁਸੀਂ ਜਿਹੜਾ ਵੀ ਕੋਈ ਇੰਟਰਸਟਿਡ ਹੋਇਆ ਕਾਲ ਕਰ ਲੈਣ।
ਤੇ ਕੀ ਕੀ ਧਿਆਨ ਰੱਖਣਾ ਪੈਂਦਾ ਜੀ ਇਹਨਾਂ ਦਾ, ਮਤਲਬ ਕਿਹੜੀ ਕਿਹੜੀ ਖੁਰਾਕ ਖਾਂਦੇ ਆ ਇਹ?
ਇਹ ਦਹੀਂ ਲੱਸੀ ਵਾਲੇ ਕੁੱਤੇ ਆ ਜੀ।
ਦਹੀਂ ਲੱਸੀ ਨੋਰਮਲ ਖੁਰਾਕ ਜਿਹੜੀ ਚੱਲਦੀ ਹੈ,
ਹਾਂ, ਨਾਰਮਲ ਖੁਰਾਕਾਂ ਦੇ, ਬਸ ਇਹਨਾਂ ਨੂੰ ਜਗ੍ਹਾ ਜ਼ਰੂਰ ਖੁੱਲੀ ਪ੍ਰੋਵਾਈਡ ਹੋਵੇ। ਸ਼ਹਿਰਾਂ ਵਾਲੇ ਕੁੱਤੇ ਹੈ ਨਹੀਂ ਵੀ ਜੇ ਆਪਾਂ ਕਹਾਂਗੇ ਫਲੈਟ।
ਅੱਛਾ, ਮਤਲਬ ਛੋਟੀ ਜਿਹੀ ਜਗ੍ਹਾ 'ਚ ਪਿੰਜਰੇ 'ਚ ਨਹੀਂ ਰਹਿ ਸਕਦੇ, ਤੁਰਨ ਫਿਰਨ ਵਾਸਤੇ ਇਹਨਾਂ ਨੂੰ ਖੁੱਲ੍ਹਾ ਜਿਹਾ।
ਨਹੀਂ ਨਹੀਂ ਨਹੀਂ, ਹਾਂਜੀ ਤੁਰਨ, ਹਾਂ ਇਹਨਾਂ ਨੂੰ ਮਤਲਬ ਨਾ ਐਨਰਜੀ ਬਹੁਤ ਹੁੰਦੀ ਹੈ ਕੁੱਤਿਆਂ ਦੇ ਵਿੱਚ, ਇਹਨਾਂ ਦੇ ਵਿੱਚ, ਤੇ ਇਹਨਾਂ ਨੂੰ ਖੁੱਲੀ ਜਗ੍ਹਾ ਚਾਹੀਦੀ ਤਾਂ ਕਿ ਆਪਣੀ ਐਨਰਜੀ ਨੂੰ ਕੰਜ਼ਿਊਮ ਕਰ ਸਕਣ, ਹਨਾ।
ਤੇ ਧਿਆਨ ਕੀ ਕੀ ਰੱਖਣਾ ਪੈਂਦਾ, ਮਤਲਬ ਹੋਰ ਖੁਰਾਕ ਖਰੂਕ ਤਾਂ ਆਪਾਂ ਦੱਸਤੀ, ਚਲੋ ਗਰਮੀ ਸਰਦੀ ਦੇ ਵਿੱਚ ਕੀ ਧਿਆਨ ਰੱਖਣਾ ਪੈਂਦਾ, ਫੈਦਰ ਇਹਨਾਂ ਦੀ ਮੋਟੀ ਆ, ਲੰਬੀ ਆ, ਕੋਈ ਸਰਦੀ 'ਚ ਇਹਨਾਂ ਦਾ?
ਸਰਦੀ ਦੇ ਵਿੱਚ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ। ਗਰਮੀ ਦੇ ਵਿੱਚ ਇਹਨਾਂ ਨੂੰ ਗਰਮੀ ਦਾ ਇਸ਼ੂ ਜ਼ਰੂਰ ਆਉਂਦਾ, ਉਹਦੇ ਲਈ ਕੂਲਰਸ ਵਗੈਰਾ ਪ੍ਰੋਵਾਈਡ ਹੋ ਜਾਣ ਤਾਂ ਬਹੁਤ ਚੰਗੀ ਗੱਲ ਹੈ।
ਕੂਲਰ ਏਸੀ ਦੇ ਵਿੱਚ ਵਧੀਆ।
ਏਸੀ ਤਾਂ ਚਲੋ ਮਤਲਬ ਨਹੀਂ ਵੀ ਪ੍ਰੋਵਾਈਡ ਹੋਊਗਾ ਕੋਈ ਚੱਕਰ ਨਹੀਂ, ਏਸੀ ਤਾਂ ਅਸੀਂ ਵੀ ਨਹੀਂ ਰੱਖਦੇ, ਕੂਲਰ ਜ਼ਰੂਰ ਪ੍ਰੋਵਾਈਡ ਕਰਨਾ ਪੈਂਦਾ।
ਤੇ ਬੇਸਿਕਲੀ ਇਹ ਜਿਹੜੀ ਬਰੀਡ ਹੈ, ਇਹਦੀ ਹਿਸਟਰੀ ਕਿੱਥੋਂ ਦੀ ਹੈ, ਮਤਲਬ ਕਿਹੜੇ ਪਾਸੋਂ ਦੀ ਇਹ ਕਹਿੰਦੇ ਆ, ਪੰਜਾਬ ਦੇ ਵਿੱਚ ਦੀ ਹੈ ਜਾਂ ਪੰਜਾਬ ਤੋਂ ਬਾਹਰ ਦੀ ਹੈ?
ਨਹੀਂ ਨਹੀਂ, ਇਹ ਪੰਜਾਬ ਦੀ ਨਹੀਂ ਜੀ, ਇਹਨਾਂ ਨੂੰ ਇਹ ਤਿੱਬਤ ਦੇ ਵਿੱਚ ਵੀ ਪਾਏ ਜਾਂਦੇ ਸੀ ਪਹਿਲਾਂ, ਜਿਹੜਾ ਹੁਣ ਚਾਈਨਾ ਦੇ ਵਿੱਚ ਮਤਲਬ ਤੁਸੀਂ ਕਹਿ ਲਓ ਮਰਜ ਹੋ ਗਿਆ ਸੀ, ਜਾਂ ਇਹ ਹਿਮਾਚਲ ਹਿਮਾਲਿਆ ਜਿਹੜਾ ਸਾਰਾ ਏਰੀਆ, ਨੇਪਾਲ ਦਾ ਕੁਝ ਏਰੀਆ ਆ ਜਾਂਦਾ ਹੈ, ਉੱਥੇ ਪਾਈ ਜਾਂਦੀ ਹੈ ਜੀ।
ਤੇ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਇਸ ਤਰ੍ਹਾਂ ਦਾ ਕੰਮ ਕਰਦਿਆਂ ਨੂੰ, ਮਤਲਬ ਸ਼ੌਂਕ ਪਏ ਨੂੰ ਜਾਂ ਵਪਾਰ ਕਰਦੇ ਨੂੰ?
ਇਸ ਇਸ ਨਸਲ ਰੱਖਦਿਆਂ ਨੂੰ ਤਾਂ ਮਤਲਬ ਵੀ ਮੇਰੇ ਤੁਸੀਂ ਕਹਿ ਲਓ ਵੀ ਪੁਰਖਿਆਂ ਤੋਂ ਰੱਖਦੇ ਆ ਰਹੇ ਹਾਂ ਅਸੀਂ, 1960 ਤੋਂ ਸਾਡੇ ਕੋਲ ਇਹ ਨਸਲ ਹੈ। ਇਸ ਲਾਈਨ ਦੇ ਵਿੱਚ ਬਰੀਡਿੰਗ ਕਹਿ ਲਓ ਵੀ ਵਪਾਰ ਵਾਲਾ ਕੰਮ ਕਰਦਿਆਂ ਨੂੰ ਆਲਮੋਸਟ ਹੋ ਗਏ 3-4 ਸਾਲ ਜੀ।
3-4 ਸਾਲ ਹੋ ਗਏ। ਤੇ ਹੁਣ ਤੁਸੀਂ ਮੇਲੇ ਦੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦੇ ਪ੍ਰਬੰਧ ਲੱਗੇ ਜਿਹੜੇ ਤੁਹਾਨੂੰ ਗਵਰਨਮੈਂਟ ਵੱਲੋਂ?
ਵਧੀਆ ਸੋਹਣੇ ਪ੍ਰਬੰਧ ਕੀਤੇ ਗਏ ਸੀਗੇ ਜੀ, ਔਰ ਜਿਹੜੇ ਵਹੀਕਲ ਸੀਗੇ ਉਹ ਨਹੀਂ ਅੰਦਰ ਐਂਟਰੀ ਅਲਾਊਡ ਸੀਗੀ ਸਾਰਿਆਂ ਨੂੰ, ਉਹਦੇ ਜਿਹਦੇ ਕਰਕੇ ਮਤਲਬ ਲੋਕਾਂ ਨੂੰ ਪਰੇਸ਼ਾਨੀ ਨਹੀਂ ਆਈ। ਸੋਹਣੇ ਪ੍ਰਬੰਧ ਸੀਗੇ ਪ੍ਰਸ਼ਾਸਨ ਵੱਲੋਂ।
ਤੇ ਲੋਕ ਖਰੀਦਣ ਵਾਸਤੇ ਆ ਰਹੇ ਆ, ਤੁਹਾਡੇ ਕੋਲ ਰਿਸਪੌਂਸ ਵਧੀਆ ਮਿਲ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ। ਹਮੇਸ਼ਾ ਹੀ ਅਸੀਂ ਆਉਂਦੇ ਹਾਂ ਇੱਥੇ ਮੇਲੇ ਤੇ, ਪਿਛਲੇ ਤੋਂ ਸਾਨੂੰ 5 ਸਾਲ ਹੋ ਗਏ ਆਉਂਦਿਆਂ ਨੂੰ, ਬਹੁਤ ਸੋਹਣਾ ਰਿਸਪਾਂਸ ਹੈ, ਬਹੁਤ ਵਧੀਆ।
ਸੋ ਸਾਡੇ ਨਾਲ ਇਹ ਸੀ ਮਾਲਕ, ਜਿਨ੍ਹਾਂ ਨੇ ਸਾਨੂੰ ਪੂਰਾ ਇਸ ਬਰੀਡ ਬਾਰੇ ਵੇਰਵਾ ਦੱਸਿਆ। ਤੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰਦੇ ਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਰਹੋ ਤੇ ਦੇਖਦੇ ਰਹੋ MUKTSAR 360 DEGREE channel. ਮੈਂ ਜਸਪ੍ਰੀਤ, ਧੰਨਵਾਦ।